ਧਾਰਮਿਕ ਜਗਤ ਦੇ ਸਾਰੇ ਧਾਰਮਿਕ ਕਰਮ ਉਤਨੇ ਚਿਰ ਤੱਕ ਨਿਸਫਲ ਨੇ ਜਿਤਨੇ ਚਿਰ ਤੱਕ ਮਨੁੱਖ ਜਪ ਨਹੀਂ ਆਰੰਭ ਕਰਦਾ। ਇੱਕ ਬਾਣੀ ਪੜ੍ਹਨੀ ਹੈ, ਇੱਕ ਬਾਣੀ ਜਪਣੀ ਹੈ। ਪੜ੍ਹਨ ਲੱਗਿਆਂ ਧਿਆਨ ਬਾਹਰ ਕਰਨਾ ਪੈਂਦਾ ਹੈ। ਪੜ੍ਹਨ ਦੀ ਵੀ ਮਹਿਮਾ ਹੈ, ਕਿਉਂਕਿ ਪੜ੍ਹੀਏ ਨਾ ਤਾਂ ਬਾਣੀ ਕੰਠ ਨਹੀਂ ਹੋ ਸਕਦੀ, ਪੜ੍ਹੀਏ ਨਾ ਤੇ ਅਰਥ ਬੋਧ ਦਾ ਨਹੀਂ ਪਤਾ ਚੱਲ ਸਕਦਾ, ਪੜ੍ਹੀਏ ਨਾ ਤੇ ਇਹ ਵੀ ਨਹੀਂ ਪਤਾ ਚੱਲਦਾ ਕਿਸ ਭਗਤ ਦੇ ਬੋਲ ਨੇ, ਕਿਹੜੇ ਪਾਤਸ਼ਾਹ ਦੇ ਬੋਲ ਨੇ। ਪਰ ਇਤਨਾ ਹੀ ਪਤਾ ਚੱਲਦਾ ਹੈ ਪਹਿਲੇ ਪਾਤਸ਼ਾਹ ਦੇ ਬੋਲ ਨੇ ਕਿ ਪੰਜਵੇਂ ਦੇ, ਕਬੀਰ ਦੇ ਬੋਲ ਨੇ ਕਿ ਨਾਮਦੇਵ ਦੇ। ਜ਼ਿਆਦਾ ਵਿਚਾਰ ਨਾਲ ਪੜ੍ਹੀਏ ਤਾਂ ਕੁਝ ਅਰਥ ਬੋਧ ਦਾ ਪਤਾ ਚੱਲ ਜਾਂਦਾ, ਜਾਂ ਬਾਰ-ਬਾਰ ਪੜ੍ਹੀਏ ਤਾਂ ਕੰਠ ਹੋ ਸਕਦੀ ਹੈ। ਪੜ੍ਹਨ ਲੱਗਿਆਂ ਜ਼ਿੰਦਗੀ ਬਦਲਦੀ ਨਹੀਂ ਹੈ, ਚਾਹੇ ਸਾਰੀ ਜ਼ਿੰਦਗੀ ਪੜ੍ਹੀਏ। ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ, ਨਾਨਕ ਲੇਖੇ ਇੱਕ ਗੱਲ। ਸਾਰੀ ਜ਼ਿੰਦਗੀ ਪੜ੍ਹੀਏ, ਬਾਣੀ ਲੇਖੇ 'ਚ ਨਹੀਂ ਹੈ। ਨਾਨਕ ਲੇਖੇ ਇੱਕ ਗੱਲ, ਇਹ ਇੱਕ ਗੱਲ ਲੇਖੇ 'ਚ ਹੈ, ਕਿਹੜੀ? ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਹੁਣ ਬਾਣੀ ਜਪਣਾ ਕੀ ਹੈ? ਜਪਣਾ ਇਹ ਹੈ ਕਿ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ, ਰਸਨਾ ਵਕਤਾ ਬਣੇ, ਮਨ ਸਰੋਤਾ ਬਣੇ। ਸਰਵਨ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀਤ। ਆਪ ਕਥੇ ਆਪ ਸੁਣਨੇ ਹਾਰ, ਕਥਨ ਵੀ ਆਪ ਕਰੇ ਸੁਣੇ ਵੀ ਆਪ। ਗਾਵੀਏ ਸੁਣੀਏ ਮਨ ਰਖੀਏ ਭਾਵ, ਦੁੱਖ ਪਰਹਰ ਸੁਖ ਘਰ ਲੈ ਜਾ। ਸਾਰੇ ਦੁੱਖ ਸਮਾਪਤ ਹੋ ਜਾਣਗੇ, ਸਾਰੇ ਦੁੱਖ ਮਿਟ ਜਾਣਗੇ ਅਗਰ ਮਨੁੱਖ ਗਾਵੇ ਤੇ ਸੁਣੇ। ਜਿਤਨੇ ਪਾਪ ਨੇ, ਜਿਤਨੇ ਦੁੱਖ ਨੇ, ਜਿਤਨੇ ਸੰਤਾਪ ਨੇ, ਸੁਣਦਿਆਂ ਮਿਟ ਜਾਣਗੇ। ਅਗਰ ਕੋਈ ਆਖੇ ਮੈਂ ਮੁੱਦਤਾਂ ਤੋਂ ਬਾਣੀ ਪੜ੍ਹ ਰਿਹਾ, ਦੁੱਖ ਨਹੀਂ ਮਿਟੇ, ਪਾਪ ਨਹੀਂ ਮਿਟੇ, ਤਾਂ ਮੈਂ ਅਰਜ਼ ਕਰਾਂ ਨਹੀਂ ਮਿਟਣਗੇ, ਨਹੀਂ ਮਿਟਦੇ। ਦੁੱਖ ਨਹੀਂ ਮਿਟਣਗੇ, ਨਹੀਂ ਮਿਟਦੇ, ਜਪਦਿਆਂ ਮਿਟਦੇ ਨੇ।
ਤੇ ਜਪਣਾ ਇਹ ਆਉਂਦਾ ਹੈ, ਰਸਨਾ ਉਚਾਰਨ ਕਰੇ ਤੇ ਮਨ ਸੁਣੇ। ਸੁਣਨ ਦੀ ਕਿਤਨੀ ਮਹਿਮਾ ਹੈ, ਚਾਰ ਪੌੜੀਆਂ ਮੇਰੇ ਪਾਤਸ਼ਾਹ ਨੇ ਉਚਾਰਨ ਕੀਤੀਆਂ ਜਪਜੀ ਸਾਹਿਬ ਵਿੱਚ, ਔਰ ਬਾਰ-ਬਾਰ ਆਖਿਆ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਸੁਣਦਿਆਂ ਹੀ ਦੁੱਖ ਨਾਸ ਹੋ ਜਾਂਦਾ, ਸੁਣਦਿਆਂ ਹੀ ਪਾਪ ਨਾਸ ਹੋ ਜਾਂਦਾ। ਜੇ ਮੁੱਦਤਾਂ ਤੋਂ ਬਾਣੀ ਦਾ ਅਧਿਐਨ ਚੱਲ ਰਿਹਾ ਹੈ, ਦੁੱਖ ਨਹੀਂ ਮਿਟੇ, ਪਾਪ ਨਹੀਂ ਮਿਟੇ, ਤੇ ਪੜ੍ਹਦਾ ਪਿਆ, ਇਹ ਜਪਦਾ ਨਹੀਂ ਪਿਆ। ਜਪਣ ਦੇ ਸੁਣਨਾ ਹੁੰਦਾ ਹੈ। ਮੈਂ ਇੱਕ ਦਫਾ ਫਿਰ ਦੁਹਰਾਵਾਂ, ਭੋਜਨ ਦੀ ਬੁਰਕੀ ਕੰਠ ਤੋਂ ਜਦ ਥੱਲੇ ਚਲੀ ਜਾਂਦੀ ਹੈ, ਇਹ ਪਚ ਕੇ ਇਹਦਾ ਕੁਛ ਹਿੱਸਾ ਮਾਸ ਬਣਦਾ ਹੈ, ਖੂਨ ਬਣਦਾ ਹੈ, ਮਿੰਝ ਬਣਦਾ ਹੈ, ਚਰਬੀ ਬਣਦਾ ਹੈ, ਸਰੀਰ ਦੀ ਸ਼ਕਤੀ ਬਣਦਾ ਹੈ। ਭੋਜਨ ਹੀ ਸਰੀਰ ਹੈ। ਭਜਨ, ਜਪੀ ਹੋਈ ਬਾਣੀ, ਇਹ ਕੰਨਾਂ ਦੇ ਰਾਹੀਂ ਅੰਦਰ ਜਾਏਗੀ, ਮੂੰਹ ਦੇ ਰਾਹੀਂ ਨਹੀਂ। ਮੂੰਹ ਦੇ ਰਾਹੀਂ ਪ੍ਰਗਟ ਕਰਨੀ, ਜਿਵੇਂ ਹੱਥਾਂ ਨਾਲ ਭੋਜਨ ਬਣਾਉਣਾ, ਮੂੰਹ ਨਾਲ ਖਾਣਾ ਹੈ, ਰਸਨਾ ਨਾਲ ਭਜਨ ਕਰਨਾ ਹੈ, ਕੰਨਾਂ ਰਾਹੀਂ ਭਜਨ ਨੂੰ ਅੰਦਰ ਲੈ ਜਾਣਾ। ਪਕਾਣਾ ਹੱਥਾਂ ਨੇ, ਖਾਣਾ ਮੂੰਹ ਨੇ, ਜਪਣਾ ਰਸਨਾ ਨੇ, ਪਰ ਜਪੇ ਹੋਏ ਨੂੰ ਅੰਦਰ ਲੈ ਜਾਣਾ ਹੈ ਕੰਨਾਂ ਨੇ। ਗਾਵੀਏ ਸੁਣੀਏ ਮਨ ਰਖੀਏ ਭਾਉ। ਕਦੀ ਇਸ ਤਰ੍ਹਾਂ ਸਾਧਨਾ ਕਰਨ ਬੈਠੋਗੇ ਤੇ ਇੱਕ ਗੱਲ ਦਾ ਪਤਾ ਚੱਲ ਜਾਏਗਾ। ਜ਼ਬਾਨ ਨਾਲ ਉਚਾਰਨ ਕਰਨਾ ਆਸਾਨ ਹੈ, ਕੋਈ ਔਖੀ ਗੱਲ ਨਹੀਂ, ਸਾਰਾ ਦਿਨ ਵੀ ਪੜ੍ਹ ਸਕਦਾ। ਜਪਣਾ ਔਖਾ ਹੈ, ਜਪਣ ਲੱਗਿਆ ਮਨ ਸੁਣੇ, ਮਨ ਨਹੀਂ ਸੁਣਦਾ, ਨਹੀਂ ਸੁਣਦਾ, ਚੰਗਿਆਂ ਚੰਗਿਆਂ ਦਾ ਨਹੀਂ ਸੁਣਦਾ। ਮੈਨੂੰ ਐਸੇ ਐਸੇ ਅਭਿਆਸੀ ਮਿਲੇ ਨੇ ਜੋ 24 ਘੰਟਿਆਂ 'ਚ ਕਮ ਸੇ ਕਮ 8-9 ਘੰਟੇ ਤੇ ਜਪ ਹੀ ਕਰਦੇ ਨੇ, ਪਰ ਅਕਸਰ ਹਿਰਦਾ ਉਹਨਾਂ ਦਾ ਰੋਂਦਾ ਹੋਇਆ ਹੀ ਮਿਲਿਆ। ਮਸਕੀਨ ਜੀ ਮਨ ਤੇ ਸੁਣਦਾ ਹੀ ਨਹੀਂ। ਐਵੇਂ ਨਹੀਂ ਫਰੀਦ ਨੇ ਕਹਿ ਦਿੱਤਾ, ਲੋਕਾਂ ਆਪੋ ਆਪਣੀ ਮੈਂ ਆਪਣੀ ਪਈ। ਅਗਰ ਕੋਈ ਇਹ ਆਖੇ ਮੇਰਾ ਮਨ ਨਹੀਂ ਸੁਣਦਾ, ਬਾਬਾ ਫਰੀਦ ਇਹ ਕਰਨ ਮੇਰਾ ਵੀ ਨਹੀਂ ਸੁਣਦਾ, ਮੈਨੂੰ ਆਪਣੀ ਪਈ ਹੈ, ਮਨ ਨਹੀਂ ਸੁਣਦਾ।
ਅਗਰ ਮਨ ਸੁਣ ਲਵੇ, ਇੱਕੋ ਹੀ ਪੰਕਤੀ ਸੁਣ ਲਵੇ। ਪਾਤਸ਼ਾਹ ਦੀ ਬਾਣੀ ਕਹਿੰਦੀ ਏ, ਕਿਨ ਕਾ ਏਕ ਜਿਸ ਜੀ ਬਸਾਵੇ, ਤਾਂ ਕੀ ਮਹਿਮਾ ਗਨੀ ਨਾ। ਕਿਣਕਾ ਮਾਤਰ ਵੀ ਵਸ ਜਾਏ, ਅਨੰਤ ਜਨਮਾਂ ਦੇ ਪਾਪ ਧੁਲ ਜਾਣਗੇ, ਸਾਰੇ ਦੁੱਖ ਸੰਤਾਪ ਮਿਟ ਜਾਣਗੇ। ਪਰ ਕਿਧਰੇ ਸੁਣੇ ਸਹੀ, ਮਨ ਸੁਣਨ ਨੂੰ ਰਾਜ਼ੀ ਨਹੀਂ ਹੁੰਦਾ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਇਹ ਬਚਕਾਨੀਆਂ ਗੱਲਾਂ ਧਾਰਮਿਕ ਜਗਤ ਦੇ ਚਲਦੀਆਂ ਨੇ ਬੱਚਿਆਂ ਵਾਲੀਆਂ, ਮਨ ਤੇ ਟਿਕਦਾ ਹੀ ਨਹੀਂ, ਬਾਣੀ ਕੀ ਪੜ੍ਹੀਏ। ਮਨ ਤੇ ਟਿਕਦਾ ਹੀ ਨਹੀਂ, waheguru ਜਪੀਏ ਕੀ। ਅਜੇ ਇਹਨਾਂ ਨੂੰ ਮਨ ਦੀ ਸਮਝ ਵੀ ਨਹੀਂ। ਜਿਨ ਕੋ ਮਨ ਕੀ ਪ੍ਰਤੀਤ ਨਾ ਹੈ, ਨਾਨਕ ਸੇ ਕਿਆ ਕਥੇ ਗਿਆਨ ਹੈ। ਮਹਾਰਾਜ ਕਹਿੰਦੇ ਨੇ ਇਹਨਾਂ ਨੇ ਕੀ ਜਪਣਾ ਹੈ, ਅਜੇ ਤੇ ਇਹਨਾਂ ਨੂੰ ਮਨ ਦਾ ਵੀ ਨਹੀਂ ਪਤਾ। ਜਿਸ ਦਿਨ ਮਨ ਦਾ ਪਤਾ ਚਲੇਗਾ, ਉਸ ਦਿਨ ਪਤਾ ਚਲੇਗਾ ਕਿ ਮਨ ਤੋਂ ਪਾਰ ਜਾਣਾ ਇੰਜ ਹੈ ਜਿਵੇਂ ਹਿਮਾਲਿਆ ਦੀ ਬੁਲੰਦ ਚੋਟੀ ਮਾਊਂਟ ਐਵਰੈਸਟ ਗੌਰੀ ਸ਼ੰਕਰ ਨੂੰ ਅਬੂਰ ਕਰਨਾ ਹੋਵੇ। ਪੁਰਾਣਾ ਨਾਂ ਐਵਰੈਸਟ ਦਾ ਗੌਰੀ ਸ਼ੰਕਰ ਹੈ, ਔਰ ਗੌਰੀ ਸ਼ੰਕਰ ਤੇ ਚੜ੍ਹਨਾ, ਐਵਰੈਸਟ ਤੇ ਚੜ੍ਹਨਾ ਜਿਤਨਾ ਔਖਾ ਹੈ, ਉਸ ਤੋਂ ਵੀ ਕਈ ਗੁਣਾ ਔਖਾ ਹੈ ਮਨ ਸੁਣੇ। ਮਨ ਦੇ ਸੁਣਦੇ ਮਨ ਮਿਟਦਾ ਹੈ ਔਰ ਮਨ ਜੋਤ ਸਰੂਪ ਬਣਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਦੋ ਲਫ਼ਜ਼ ਮੈਂ ਅਰਜ਼ ਕਰਾਂ, ਜਿੰਨੇ ਚਿਰ ਤੱਕ ਸੁਣਦਾ ਨਹੀਂ ਉਨੇ ਚਿਰ ਤੱਕ ਸ਼ੈਤਾਨ ਹੈ। ਸੁਣਨ ਲੱਗ ਪਏ ਤਾਂ ਭਗਵਾਨ ਹੋ ਜਾਂਦਾ ਹੈ, ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਪੇਗਾ ਕੌਣ? ਕਥਾ ਕੀਰਤਨ ਤੋਂ ਪ੍ਰੇਰਿਤ ਹੋ ਕੇ, ਗੁਰਦੁਆਰੇ ਸਤਸੰਗ ਆ ਕੇ ਪ੍ਰੇਰਿਤ ਹੋ ਕੇ ਜਪੇਗਾ? ਕਤਈ ਨਹੀਂ। ਬੜੀ ਦੁਨੀਆ ਮੰਦਰਾਂ 'ਚ ਜਾਂਦੀ ਹੈ, ਤੀਰਥਾਂ 'ਚ ਜਾਂਦੀ ਹੈ, ਗੁਰਦੁਆਰਿਆਂ 'ਚ ਜਾਂਦੀ ਹੈ। ਮੈਂ ਕਿਧਰੇ ਨਿਰਾਸ਼ ਨਹੀਂ ਕਰ ਰਿਹਾ। ਇਹ ਸਾਰੀਆਂ ਗੱਲਾਂ ਸਿੱਖਣੀਆਂ ਤੇ ਗੁਰਦੁਆਰੇ ਤੋਂ ਇੰਨਾ, ਗੁਰੂ ਦੁਆਰੇ ਹੋਏ ਸੋ ਜੀ ਪਾਇਸ। ਜਪੇਗਾ ਕੌਣ? ਜਿਸ ਨੂੰ ਗੁਰਦੁਆਰੇ ਆ ਕੇ ਇਤਨੀ ਸਮਝ ਪੈ ਜਾਏ, ਜਨਮ ਦੁੱਖ ਹੈ, ਜੀਵਨ ਦੁੱਖ ਹੈ, ਜਗਤ ਦੁੱਖ ਹੈ, ਇਤਨਾ ਪਤਾ ਚੱਲ ਜਾਏ।
ਜਿਤਨਾ ਸਿਆਣਾ ਮਨੁੱਖ ਹੁੰਦਾ ਹੈ, ਉਤਨਾ ਹੀ ਦੁਖੀ ਹੁੰਦਾ ਹੈ। ਜਿਤਨਾ ਮੂਰਖ ਅਚੇਤ ਹੁੰਦਾ ਹੈ, ਦੁਖੀ ਨਹੀਂ ਹੁੰਦਾ। ਫਿਰ ਮਨੁੱਖ ਤੋਂ ਪਰੇ ਨੇ ਪਸ਼ੂ, ਇਹ ਤੇ ਬਿਲਕੁਲ ਮੂੜ ਨੇ, ਉਹ ਇਤਨੇ ਦੁਖੀ ਨਹੀਂ ਹੁੰਦੇ। ਤੇ ਪਸ਼ੂਆਂ ਤੋਂ ਪਰੇ ਹੈ ਬਨਸਪਤੀ, ਉਹ ਤੇ ਮਾਮੂਲੀ ਜਿਹਾ ਕਿਧਰੇ ਦੁੱਖ ਮਹਿਸੂਸ ਕਰਦੀ। ਮਨੁੱਖ ਜ਼ਿਆਦਾ ਦੁੱਖ ਮਹਿਸੂਸ ਕਰਦਾ ਹੈ ਬਨਸਪਤੀ ਨਾਲੋਂ, ਪਸ਼ੂਆਂ ਨਾਲੋਂ। ਤੇ ਮਨੁੱਖਾਂ ਦੇ ਚੋਂ ਉਹ ਮਨੁੱਖ ਜ਼ਿਆਦਾ ਦੁੱਖ ਮਹਿਸੂਸ ਕਰਦਾ ਹੈ ਜੋ ਬਹੁਤ ਸਿਆਣਾ ਹੈ, ਦਾਰਸ਼ਨਿਕ ਹੈ, ਚਿੰਤਕ ਹੈ, ਜਿਸ ਦਾ ਮਨ ਜ਼ਿਆਦਾ ਜਾਗ ਗਿਆ, ਉਹ ਜ਼ਿਆਦਾ ਦੁਖੀ ਹੋਵੇਗਾ। ਦੇਖੋ, ਡਾਕਟਰ ਕਿਸੇ ਦਾ ਆਪਰੇਸ਼ਨ ਕਰਦਾ ਹੈ ਤੇ ਮਨੁੱਖ ਨੂੰ ਬੇਹੋਸ਼ ਕਰਨਾ ਪੈਂਦਾ, ਔਰ ਕੀ ਜਗ੍ਹਾ ਨੂੰ ਸੁੰਨ ਕਰਨਾ ਪੈਂਦਾ। ਸਨਾਟੇ ਦੇ ਸੁੰਨ ਦੇ ਚ ਦੁੱਖ ਨਹੀਂ ਮਹਿਸੂਸ ਹੁੰਦਾ। ਜਾਗਰਤੀ ਦੇ ਤੇ ਮਾਮੂਲੀ ਜਿਹਾ ਸੂਈ ਲੱਗੇਗੀ ਤੇ ਮਨੁੱਖ ਤੜਪੇਗਾ, ਪਰ ਅਚੇਤਪਣੇ ਚ ਚਾਕੂ ਚੱਲਦੇ ਤਾਂ ਵੀ ਕੁਛ ਨਹੀਂ। ਅਚੇਤ ਮਨੁੱਖ, ਮੂਰਖ ਬੰਦਾ, ਮੂੜ ਬੰਦਾ ਇਤਨਾ ਦੁਖੀ ਨਹੀਂ ਹੁੰਦਾ। ਜਿੰਨਾ ਜਿੰਨਾ ਸਿਆਣਾ ਹੁੰਦਾ ਜਾਏਗਾ, ਭਾਵ ਜਾਗਦਾ ਜਾਏਗਾ, ਦੁਖੀ ਹੋਵੇਗਾ, ਦੁਖੀ ਹੋਵੇਗਾ। ਤੇ ਜਿਸ ਦਿਨ ਇਹ ਦਿਸ ਪਏ ਸਾਰਾ ਸੰਸਾਰ ਦੁੱਖ ਹੈ, ਨਿਰਾਸ਼ ਹੋ ਜਾਂਦਾ ਹੈ, ਉਦਾਸ ਹੁੰਦਾ ਹੈ। ਦੋ ਲਫ਼ਜ਼ ਮੈਂ ਦੁਹਰਾਵਾਂ, ਜਿਹੜੇ ਸੰਸਾਰ ਤੋਂ ਉਦਾਸ ਹੋਏ ਉਹਨਾਂ ਨੇ ਨਿਰੰਕਾਰ ਦੀ ਤਲਾਸ਼ ਕੀਤੀ, ਦੂਜਿਆਂ ਨੇ ਨਹੀਂ। ਜੋ ਇਸ ਜੀਵਨ ਤੋਂ ਉਦਾਸ ਹੋਏ ਉਹਨਾਂ ਨੇ ਪਰਮ ਜੀਵਨ ਦੀ ਤਲਾਸ਼ ਕੀਤੀ, ਦੂਜਿਆਂ ਨੇ ਨਹੀਂ। ਜੋ ਪਰਿਵਾਰ ਤੋਂ ਉਦਾਸ ਹੋ ਗਏ, ਪਦਾਰਥਾਂ ਤੋਂ ਉਦਾਸ ਹੋ ਗਏ, ਉਹਨਾਂ ਨੇ ਪਰਮਾਤਮਾ ਦੀ ਤਲਾਸ਼ ਕੀਤੀ।